ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਦਸ ਤੋਂ ਤੇਰਾਂ ਅਗਸਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰੀਏ ਬੱਦਲਵਾਈ ਦੀ, ਪੰਜਾਬ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਲਗਾਤਾਰ ਬਣੀ ਹੋਈ ਹੈ ਪੰਜਾਬ ਦੇ ਉੱਪਰ ਕਾਫੀ ਦਿਨਾਂ ਤੋਂ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਬੱਦਲਵਾਈ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਦਸ ਤੋਂ ਲੈ ਕੇ ਤੇਰਾਂ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤਾਜ਼ਾ ਅਪਡੇਟ ਦੇਖ ਲੈਂਦੇ ਹਾਂ ਜੀ। ਦਸ ਅਗਸਤ ਨੂੰ ਗੱਲ ਕਰੀ ਜਾਵੇ ਤਾਂ ਤੁਸੀਂ ਦੇਖੋਗੇ ਪਠਾਨਕੋਟ ਹੋ ਗਿਆ ਜੀ ਸਾਡਾ, ਹੁਸ਼ਿਆਰਪੁਰ ਅਤੇ ਰੂਪਨਗਰ, ਇਹ ਤਿੰਨ ਜੇ ਜ਼ਿਲ੍ਹੇ ਮੇਨ ਨੇ ਜਿਹੜੇ ਹਿਮਾਚਲ ਨੂੰ ਟੱਚ ਕਰਦੇ ਨੇ ਤੇ ਇਹਨਾਂ ਵਿੱਚ ਲਗਭਗ ਹਿਮਾਚਲ ਵੱਲੋਂ ਜਦੋਂ ਬਾਰਿਸ਼ ਹੁੰਦੀ ਹੈ ਤਾਂ ਅਕਸਰ ਇਹਨਾਂ ਇਲਾਕਿਆਂ ਵਿੱਚ ਵੀ ਬਾਰਿਸ਼ ਦਾ ਮਾਹੌਲ ਬਣ ਜਾਂਦਾ ਤੇ ਇਹਨਾਂ ਇਲਾਕਿਆਂ ਵਿੱਚ ਤਗੜੀ ਬਾਰਿਸ਼ ਤਾਂ ਨਹੀਂ ਹੈ, ਪਰ ਬਹੁਤੇ ਇਲਾਕੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ, ਜੋ ਕਿ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦਾ, ਜਿਸ ਦੇ ਕਾਰਨ ਕਿਣਮਣ ਕਣੀ, ਬੂੰਦਾਬਾਂਦੀ ਅਤੇ ਕੁਛ ਕੁ ਹਾਲਾਤ ਹਲਕੇ ਦਰਮਿਆਨੇ ਮੀਂਹ ਦੇ ਦੇਖਣ ਨੂੰ ਮਿਲ ਸਕਦੇ ਨੇ। ਹੁੰਮਸ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਅਜਿਹਾ ਨਹੀਂ ਹੈ ਕਿ ਹੁੰਮਸ ਘੱਟ ਹੋਵੇਗੀ, ਹੁੰਮਸ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਨਾਲ ਦੀ ਨਾਲ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ, ਇਹ ਪੰਜ ਛੇ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਮੌਸਮ ਡਰਾਈ ਰਹਿਣ ਦੀ ਉਮੀਦ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਖੁਸ਼ਕ ਮਾਹੌਲ ਬਣਿਆ ਰਹੇਗਾ, ਜਿਸ ਦੇ ਸਿੱਟੇ ਵਜੋਂ ਸਾਨੂੰ ਇਹ ਦੇਖਣ ਨੂੰ ਮਿਲੇਗਾ ਕਿ ਇਹਨਾਂ ਇਲਾਕਿਆਂ ਦੇ ਵਿੱਚ ਹਾਲਾਤ ਕੋਈ ਬਹੁਤ ਤਗੜੇ ਨਹੀਂ ਹਨ। ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਤਾਂ ਮੌਸਮ ਫਿਲਹਾਲ ਇਹਨਾਂ ਇਲਾਕਿਆਂ ਵਿੱਚ ਮਿਕਸ ਰੂਪ ਦੇ ਵਿੱਚ ਬਣਿਆ ਰਹੇਗਾ, ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਿਆਂ ਦੇ ਹਿਸਾਬ ਦੀ ਤਾਂ ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਮੀਂਹ ਦੇ ਹਾਲਾਤ ਮਿਕਸ ਰੂਪ ਦੇ ਵਿੱਚ ਰਹਿਣਗੇ, ਤਗੜੀ ਕਾਰਵਾਈਆਂ ਘੱਟ ਹੀ ਹੋਣ ਦੀ ਉਮੀਦ ਹੈ। ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਗਿਆਰਾਂ ਅਤੇ ਬਾਰਾਂ ਤਰੀਕ ਦੀ, ਤਾਂ ਗਿਆਰਾਂ ਤਰੀਕ ਨੂੰ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ। ਭਾਰੀ ਮੀਂਹ ਤਾਂ ਨਹੀਂ ਹੈ, ਬੱਦਲਵਾਈ ਰਹੇਗੀ, ਜਿਸ ਦੇ ਕਾਰਨ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲ ਸਕਦੀ ਹੈ, ਹੁੰਮਸ ਤੋਂ ਥੋੜ੍ਹਾ ਜਿਹਾ ਛੁਟਕਾਰਾ ਮਿਲ ਸਕਦਾ। ਪਠਾਨਕੋਟ ਦੇ ਏਰੀਏ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਕਾਰਵਾਈ ਹੋ ਸਕਦੀ ਹੈ ਮੀਂਹ ਦੀ, ਹਿਮਾਚਲ ਦੇ ਨਾਲ ਲੱਗਦੇ ਏਰੀਆ ਜੋ ਉਹਨਾਂ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੇ ਜਿਹੇ ਹਾਲਾਤ ਬਰਕਰਾਰ ਹੀ ਰਹਿੰਦੇ ਨੇ। ਬਾਕੀ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਤੇ ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਜ਼ਿਆਦਾ ਦੇਖਣ ਨੂੰ ਮਿਲ ਸਕਦੀ, ਯਾਨੀ ਕਿ ਪੰਜਾਹ ਪਰਸੈਂਟ ਦੀ ਕਾਰਵਾਈ ਹੋ ਸਕਦੀ ਹੈ। ਬੱਦਲਵਾਈ ਬਣੇ ਰਹਿਣ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਵੇਗੀ, ਹੁੰਮਸ ਤੋਂ ਵੀ ਰਾਹਤ ਮਿਲ ਸਕਦੀ ਹੈ, ਕਿਉਂਕਿ ਹੁਣ ਤਾਪਮਾਨ ਦੁਬਾਰਾ ਤੋਂ ਵਧਣੇ ਸ਼ੁਰੂ ਹੋ ਰਹੇ ਨੇ। ਪੈਂਤੀ ਤੋਂ ਚਾਲੀ ਡਿਗਰੀ ਤੱਕ ਤਾਪਮਾਨ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ, ਹੁੰਮਸ ਰਹਿ ਰਹੀ ਹੈ, ਮੁੜਕੇ ਵਾਲੀ ਪਸੀਨੇ ਵਾਲੀ ਗਰਮੀ ਆ ਰਹੀ ਹੈ। ਪਰ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਕਿਤੇ ਨਾ ਕਿਤੇ ਕਾਰਵਾਈ ਥੋੜ੍ਹੀ ਜਿਹੀ ਘੱਟ ਹੈ, ਜ਼ਿਆਦਾ ਕਾਰਵਾਈ ਨਹੀਂ ਹੈ ਮੀਂਹ ਦੀ। ਬਾਕੀ ਹਾਲਾਤ ਤੁਸੀਂ ਦੇਖ ਹੀ ਰਹੋ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਹਾਲਾਤ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਤਗੜੀ ਬੱਦਲਵਾਈ ਕਾਰਨ ਥੋੜ੍ਹੀ ਜਿਹੀ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੈ।
ਬਾਰਾਂ ਅਗਸਤ ਦੀ ਗੱਲ ਕਰੀਏ, ਫਿਰ ਤੋਂ ਪਠਾਨਕੋਟ ਦੇ ਏਰੀਏ ਵਿੱਚ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕੀਤੀ ਜਾਵੇ ਬਾਕੀ ਪੰਜਾਬ ਦੀ ਤਾਂ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ, ਇਹਨਾਂ ਇਲਾਕਿਆਂ ਦੇ ਵਿੱਚ ਫੇਰ ਤੋਂ ਮੌਸਮ ਡਰਾਈ ਹੈ, ਖੁਸ਼ਕ ਹੈ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਦੱਖਣ ਪੂਰਬੀ, ਮਾਫ ਕਰਨਾ, ਦੱਖਣ ਪੱਛਮੀ ਇਲਾਕੇ ਯਾਨੀ ਕਿ ਅਰਬ ਸਾਗਰ ਤੋਂ ਹਵਾਵਾਂ ਆਉਂਦੀਆਂ ਨੇ, ਜੋ ਖੁਸ਼ਕ ਹੁੰਦੀਆਂ ਨੇ ਅਤੇ ਡਰਾਈ ਹੁੰਦੀਆਂ ਨੇ ਅਤੇ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਵੀ ਕਰਾਉਂਦੀਆਂ ਨੇ। ਪਰ ਮੌਸਮ ਇਹਨਾਂ ਇਲਾਕੇ ਵਿੱਚ ਮੀਂਹ ਦੀ ਉਮੀਦ ਨਾ ਮਾਤਰ ਹੋਣ ਕਾਰਨ ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹੇਗੀ। ਬਾਕੀ ਪੂਰੇ ਪੰਜਾਬ ਦੇ ਵਿੱਚ ਠੀਕ ਠਾਕ ਬੱਦਲਵਾਈ ਰਹਿਣ ਕਾਰਨ ਮਿਕਸ ਰੂਪ ਦੇ ਵਿੱਚ ਮਾਹੌਲ ਗਰਮੀ ਦਾ, ਮੀਂਹ ਦਾ ਬਣਦਾ ਦਿਖਾਈ ਦੇ ਰਿਹਾ। ਤਗੜੇ ਸਿਸਟਮ ਨਹੀਂ ਹਨ, ਜੇ ਅਸੀਂ ਤੁਹਾਨੂੰ ਪਹਿਲਾਂ ਕਲੀਅਰ ਕਰ ਦਈਏ ਕਿ ਇੱਕਾ ਦੁੱਕਾ ਸਿਸਟਮ ਆਉਂਦੇ ਰਹਿਣਗੇ, ਤਗੜੇ ਸਿਸਟਮ ਦੀ ਕੋਈ ਵੀ ਕਾਰਵਾਈ ਨਹੀਂ ਹੈ, ਜਿਸ ਦੇ ਕਾਰਨ ਉਮੀਦ ਜਾਗ ਰਹੀ ਹੈ ਕਿ ਪੰਜਾਬ ਵਿੱਚ ਠੀਕ ਠਾਕ ਹੀ ਮਾਹੌਲ ਬਣਿਆ ਰਹੇਗਾ। ਆਖਰੀ ਦਿਨ ਦੀ ਅਗਰ ਗੱਲ ਕਰੀਏ ਤੇਰਾਂ ਅਗਸਤ ਦੀ, ਤੁਸੀਂ ਦੇਖੋਗੇ ਫਿਰ ਤੋਂ ਪਠਾਨਕੋਟ ਦੇ ਨੇੜੇ ਤੇੜੇ ਕਾਰਵਾਈ ਮੀਂਹ ਦੀ ਹੋ ਸਕਦੀ ਹੈ ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਤਗੜੀ ਬੱਦਲਵਾਈ ਦੇਖਣ ਨੂੰ ਮਿਲੇਗੀ। ਅਗਰ ਮਾਝੇ ਦੇ ਇਲਾਕੇ ਦੀ ਗੱਲ ਕਰੀਏ ਅਸੀਂ ਮੇਨ ਤੌਰ ਤੇ ਤੁਸੀਂ ਦੇਖੋਗੇ ਕਿ ਮਾਝੇ ਅਤੇ ਮਾਲਵੇ ਦੇ ਬੈਲਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਯਾਨੀ ਕਿ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਕਿਤੇ ਨਾ ਕਿਤੇ ਘੱਟ ਉਮੀਦ ਹੈ ਮੀਂਹ ਦੀ, ਤਗੜੀ ਉਮੀਦ ਨਹੀਂ ਹੈ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਮਾਹੌਲ ਠੀਕ ਠਾਕ ਹੀ ਬਣਿਆ ਰਹੇਗਾ। ਬਾਕੀ ਪੰਜਾਬ ਦੇ ਵਿੱਚ ਤਗੜੀ ਕਾਰਵਾਈ ਹੋ ਸਕਦੀ ਹੈ। ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਬੱਦਲਵਾਈ ਸਾਨੂੰ ਤੇਰਾਂ ਅਗਸਤ ਨੂੰ ਦੇਖਣ ਨੂੰ ਮਿਲੇਗੀ, ਯਾਨੀ ਕਿ ਆਪਾਂ ਕਹਿ ਸਕਦੇ ਕਿ ਪੱਚੀ ਤੋਂ ਪੰਜਾਹ ਪਰਸੈਂਟ ਤੇ ਪਝੱਤਰ ਪਰਸੈਂਟ ਤੱਕ ਦੀ ਉਮੀਦ ਪੰਜਾਬ ਦੇ ਵਿੱਚ ਬੱਦਲਵਾਈ ਤੇ ਮੀਂਹ ਦੀ ਬਣਦੀ ਹੈ। ਆਉਂਦੇ ਸਮੇਂ ਵਿੱਚ ਹਾਲਾਤ ਬਦਲਦੇ ਰਹਿੰਦੇ ਨੇ, ਤਾਂ ਹੀ ਰਿਕੁਐਸਟ ਕਰਦੇ ਚੈਨਲ ਸਬਸਕ੍ਰਾਈਬ ਕਰੋ, ਕਮੈਂਟ ਵਿੱਚ ਆਪਣੇ ਪਿੰਡ, ਸ਼ਹਿਰ ਦੇ ਇਲਾਕੇ ਦਾ ਨਾਮ ਲਿਖੋ। ਬਾਕੀ ਕਮੈਂਟਸ ਦੇ ਵਿੱਚ ਇੱਕ ਹਾਈਪ ਦਾ ਬਟਨ ਹੈ ਜੀ, ਉਸ ਬਟਨ ਨੂੰ ਜ਼ਰੂਰ ਕਲਿੱਕ ਕਰਿਓ, ਸਾਨੂੰ ਪੁਆਇੰਟ ਮਿਲਦੇ ਨੇ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਬਾਕੀ ਦਰਸ਼ਕ ਵੀਰਾਂ ਤੱਕ, ਤੁਹਾਡੇ ਹੋਰ ਜਾਣਨ ਵਾਲਿਆਂ ਤੱਕ ਵੀ ਇਹ ਵੀਡੀਓ ਪਹੁੰਚੇਗੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।